ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਤੁਸੀਂ ਦੇਖ ਸਕਦੇ ਹੋ ਇਹ ਕਪੂਰਥਲਾ ਜ਼ਿਲ੍ਹਾ ਪਿੰਡ ਨੱਥੂਚਾਲ ਦੀ ਲਾਈਵ ਆਪਾਂ ਆ ਚੁੱਕੇ ਹਾਂ ਵੀਡੀਓ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਕਪੂਰਥਲਾ ਜ਼ਿਲ੍ਹਾ ਹੈ, ਪਿੰਡ ਨੱਥੂਚਾਲ। ਤੁਸੀਂ ਦੇਖ ਸਕਦੇ ਹੋ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ ਆਪਣਾ। ਦੇਖੋ ਤੁਸੀਂ, ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੇਖੋ ਤੁਸੀਂ, ਤੁਸੀਂ ਦੇਖ ਸਕਦੇ ਹੋ ਆਪਣੇ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ ਪੰਜਾਬ ਵਿੱਚ। ਤੁਸੀਂ ਦੇਖ ਸਕਦੇ ਹੋ ਆਪਣੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ ਕਾਫੀ। ਤੁਸੀਂ ਦੇਖ ਸਕਦੇ ਹੋ ਬਾਕੀ ਬੱਦਲਵਾਈ ਵੀ ਕਾਫੀ ਛਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਉੱਪਰ ਆਪਣੇ ਬੱਦਲ ਵੀ ਕਾਫੀ ਛਾਏ ਹੋਏ ਹਨ ਤੇ ਮੀਂਹ ਵੀ ਦੇਖਣ ਨੂੰ ਮਿਲ ਰਿਹਾ ਆਪਣੇ। ਬਾਕੀ ਤੁਸੀਂ ਤੁਸੀਂ ਆਪਦੇ ਇਲਾਕੇ ਦਾ ਵੀ ਹਾਲ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ ਪੰਜਾਬ ਵਿੱਚ। ਤੁਸੀਂ ਦੱਸੋ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ? ਸਾਡੇ ਇਲਾਕੇ 'ਚ ਤਾਂ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਬੱਦਲਵਾਈ ਆਈ ਹੋਈ ਹੈ, ਹਵਾ ਵੀ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪਰ ਦਰਮਿਆਨੀ ਹੀ ਚੱਲ ਰਹੀ ਹੈ, ਕੋਈ ਬਾਹਲੀ ਜ਼ਿਆਦਾ ਹਵਾ ਵੀ ਨਹੀਂ ਚੱਲ ਰਹੀ, ਪਰ ਹਵਾ ਚੱਲ ਰਹੀ ਹੈ ਆਪਣੇ ਠੀਕ ਠਾਕ ਰਫਤਾਰ 'ਤੇ। ਬਾਕੀ ਤੁਸੀਂ ਆਪਣੇ ਜ਼ਿਲ੍ਹੇ ਦਾ, ਪਿੰਡ ਦਾ ਹਾਲ ਦੱਸੋ, ਤੁਹਾਡੇ ਇਲਾਕੇ 'ਚ ਕਿੱਦਾਂ ਦਾ ਮਾਹੌਲ ਬਣਿਆ ਹੋਇਆ? ਸਾਡੇ ਇਲਾਕੇ 'ਚ ਤਾਂ ਮੀਂਹ ਪੈ ਰਿਹਾ, ਤੁਸੀਂ ਦੇਖ ਸਕਦੇ ਹੋ ਬੱਦਲ ਵੀ ਕਾ ਬੱਦਲਵਾਈ ਵੀ ਕਾਫੀ ਹੈ। ਬਾਕੀ ਕਈ ਇਲਾਕੇ 'ਚ ਆਪਾਂ ਨੂੰ ਕਾਫੀ ਜ਼ਿਆਦਾ ਵੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਸਾਡੇ ਇਲਾਕੇ 'ਚ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲ ਰਿਹਾ। ਪਹਿਲਾਂ ਵੀ ਇੱਕ ਸਪੈਲ ਲੱਗ ਚੁੱਕਾ ਹੈ, ਦਸ ਦਸ ਮਿੰਟ ਦੇ ਸਪੈਲ ਲੱਗ ਰਹੇ ਹਨ ਅਤੇ ਦਸ ਮਿੰਟ ਬਾਅਦ ਫੇਰ ਪੰਜ ਕੁ ਮਿੰਟ ਲਈ ਮੌਸਮ ਸਹੀ ਹੋ ਜਾਂਦਾ ਹੈ ਅਤੇ ਫੇਰ ਆਪਣੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਬਾਕੀ ਤੁਸੀਂ ਦੱਸੋ ਆਪਣੇ ਜ਼ਿਲ੍ਹੇ ਦਾ ਹਾਲ। ਬਾਕੀ ਤੁਸੀਂ ਦੇਖ ਸਕਦੇ ਹੋ ਮੀਂਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ। ਬਾਕੀ ਤੁਸੀਂ ਦੇਖ ਸਕਦੇ।
Hello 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 hello. ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨੂੰ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਕਪੂਰਥਲਾ ਜ਼ਿਲ੍ਹਾ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲ ਰਿਹਾ। ਆਪਣੇ ਬੱਦਲਵਾਈ ਕਾਫੀ ਛਾਈ ਹੋਈ, ਤੁਸੀਂ ਦੇਖ ਸਕਦੇ ਹੋ ਪਿੱਛੋਂ ਕਾਲੀ ਬੱਦਲਵਾਈ ਕਾਫੀ ਆ ਰਹੀ ਹੈ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਮੈਂਟਾਂ ਵਿੱਚ, ਤੁਹਾਡੇ ਜ਼ਿਲ੍ਹੇ ਵਿੱਚ ਕਿੰਨਾ ਕੁ ਮੀਂਹ ਪੈ ਰਿਹਾ। ਸਾਡੇ ਮੀਂਹ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ ਸਾਡੇ ਇਲਾਕੇ ਵਿੱਚ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸਿਓ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ, ਤਾਂ ਹਵਾ ਵੀ ਕਾਫੀ ਚੱਲ ਰਹੀ ਹੈ। ਤੁਸੀਂ ਦੱਸੋ ਦਰਮਿਆਨੇ ਪੱਧਰ 'ਤੇ ਹਵਾ ਵੀ ਚੱਲ ਰਹੀ ਹੈ ਆਪਣੇ ਪੰਜਾਬ ਵਿੱਚ, ਸਾਡੇ ਜ਼ਿਲ੍ਹੇ ਵਿੱਚ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਮੈਂਟਾਂ 'ਚ, ਤੁਹਾਡੇ ਇਲਾਕੇ 'ਚ ਕੀ ਹਾਲ ਚਾਲ ਬਣਿਆ ਹੋਇਆ ਹੈ ਪੰਜਾਬ ਵੈਦਰ ਦਾ। ਬਾਕੀ ਕਿਸਾਨ ਵਾਲੀ ਇਹ ਚੰਗੀ ਗੱਲ ਵੀ ਨਹੀਂ ਹੈ, ਤੁਸੀਂ ਦੱਸੋ। ਬਾਕੀ ਸਾਡੀ ਕਣਕ ਵੱਢੀ ਗਈ, ਸਾਡੇ ਏਰੀਆ 'ਚ ਵੀ ਜ਼ਿਆਦਾ ਲਗਭਗ ਸਾਰੀਆਂ ਕਣਕਾਂ ਵੱਢੀਆਂ ਗਈਆਂ ਹਨ, ਪਰ ਤੂੜੀ ਦਾ ਕੰਮ ਹਾਲੇ ਜ਼ੋਰਾਂ ਸ਼ੋਰਾਂ ਚੱਲਣ ਦਿਆ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਵੀ ਦੱਸੋ ਆਪਣੇ ਜ਼ਿਲ੍ਹੇ ਦਾ ਹਾਲ ਕਮੈਂਟਾਂ ਵਿੱਚ ਕਿੱਦਾਂ ਚੱਲ ਰਿਹਾ, ਤੁਸੀਂ ਦੱਸ ਸਕਦੇ ਹੋ। ਬਾਕੀ ਦੇਖੋ ਕਾਫੀ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲ ਰਿਹਾ, ਦੇਖ ਸਕਦੇ ਹੋ। ਬਾਕੀ ਹੋਰ ਦੱਸੋ ਤੁਸੀਂ, ਤੁਹਾਡੇ ਜ਼ਿਲ੍ਹੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ, ਤੁਸੀਂ ਦੇਖ ਸਕਦੇ ਹੋ। ਮੀਂਹ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਆਪਣੇ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਮੈਂਟ 'ਚ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਸਾਡੇ ਇਲਾਕੇ 'ਚ ਦਰਮਿਆਨੇ ਪੱਧਰ ਤੱਕ ਮੀਂਹ ਦੇਖਣ ਨੂੰ ਮਿਲ ਰਿਹਾ। ਇਹ ਕਪੂਰਥਲਾ ਜ਼ਿਲ੍ਹਾ ਦੀ ਲਾਈਵ ਹੈ, ਕਪੂਰਥਲੇ ਤੋਂ ਲਾਈਵ ਕਰ ਰਹੇ ਹਾਂ, ਆਪਣਾ ਇਲਾਕਾ ਕਪੂਰਥਲਾ ਹੈ। ਬਾਕੀ ਹਵਾ ਵੀ ਚੱਲ ਰਹੀ ਹੈ ਦਰਮਿਆਨੇ ਪੱਧਰ ਤੇ। ਤੁਸੀਂ ਵੀ ਦੱਸੋ ਆਪਣੇ ਜ਼ਿਲ੍ਹੇ ਦਾ ਹਾਲ ਕਮੈਂਟਾਂ ਵਿੱਚ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਬੱਦਲਵਾਈ ਵੀ ਆਪਣੀ ਕਾਫੀ ਹੈ, ਤੁਸੀਂ ਦੇਖ ਸਕਦੇ ਹੋ। ਬੱਦਲਵਾਈ ਵੀ ਕਾਫੀ ਵੱਡੇ ਪੱਧਰ 'ਤੇ ਹੈ ਪਿੱਛੋਂ, ਤੁਸੀਂ ਦੇਖ ਸਕਦੇ ਹੋ। ਬਾਕੀ ਦੇਖੋ, ਆਹ ਦੇਖੋ ਮੀਂਹ ਆਪਾਂ ਨੂੰ ਕਾਫੀ ਦੇਖਣ ਨੂੰ ਮਿਲ ਰਿਹਾ ਪੰਜਾਬ ਵਿੱਚ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਕਮੈਂਟਾਂ 'ਚ ਹਾਲ ਦੱਸੋ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਸਾਡੇ ਇਲਾਕੇ 'ਚ ਤਾਂ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਕਣਕਾਂ ਦਾ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਕਈ ਇਲਾਕੇ 'ਚ ਭਾਰੀ ਸਪੈਲ ਵੀ ਲੱਗ ਸਕਦਾ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਬੱਦਲਵਾਈ ਪਿੱਛੋਂ ਕਾਫੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਇਲਾਕੇ 'ਚ ਵੀ ਮੀਂਹ ਕਾਫੀ ਦੇਖਣ ਨੂੰ ਮਿਲ ਰਿਹਾ ਅਤੇ ਹਵਾ ਵੀ ਚੱਲ ਰਹੀ ਹੈ। ਤੁਸੀਂ ਵੀ ਦੱਸੋ ਆਪਣੇ ਜ਼ਿਲ੍ਹੇ ਦਾ ਹਾਲ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ, ਤੁਸੀਂ ਦੇਖ ਸਕਦੇ ਹੋ।
ਆਪਣੇ ਮੀਂਹ ਆਪਾਂ ਨੂੰ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਵਿੱਚ, ਵੱਖ-ਵੱਖ ਜ਼ਿਲ੍ਹਿਆਂ 'ਚ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਜ਼ਿਲ੍ਹੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਦੱਸਿਓ। ਜਿਹੜੇ ਵੀਰ ਆਪਣੇ ਲਾਈਵ ਤੇ ਆਏ ਹਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਮੇਰੇ ਵੱਲੋਂ ਪਿਆਰ ਭਰੀ। ਬਾਕੀ ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਸਾਡਾ ਇਲਾਕਾ ਕਪੂਰਥਲਾ ਹੈ, ਸਾਡੇ ਇਲਾਕੇ 'ਚ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲ ਰਿਹਾ ਅਤੇ ਬੱਦਲਵਾਈ ਪੂਰੀ ਛਾਈ ਹੋਈ ਹੈ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਿ ਤੁਹਾਡੇ ਇਲਾਕੇ 'ਚ ਕਿੱਦਾਂ ਦਾ ਮਾਹੌਲ ਬਣਿਆ ਹੋਇਆ ਹੈ ਵੈਦਰ ਦਾ। ਤੁਸੀਂ ਦੇਖ ਸਕਦੇ ਹੋ ਕਾਫੀ ਮੀਂਹ ਦੇਖਣ ਨੂੰ ਮਿਲਿਆ ਦਰਮਿਆਨੇ ਪੱਧਰ 'ਤੇ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ, ਤੁਹਾਡੇ ਇਲਾਕੇ 'ਚ ਕਿੱਦਾਂ ਦਾ ਮੌਸਮ ਦੇਖਣ ਨੂੰ ਮਿਲ ਰਿਹਾ। ਬਾਕੀ ਹੋਰ ਜਿਹੜੇ ਵੀਰ ਆਏ ਆ, ਆਪਣੀ ਲਾਈਵ ਨੂੰ ਲਾਈਕ ਜ਼ਰੂਰ ਕਰ ਲਿਓ ਅਤੇ ਆਪਣੇ ਲਾਗੇ ਛਾਗੇ ਦੇ ਵੀਰਾਂ ਨੂੰ ਸ਼ੇਅਰ ਵੀ ਜ਼ਰੂਰ ਕਰੋ ਲਾਈਵ ਆਪਣੀ। ਬਾਕੀ ਲਾਈਵ ਦੇਖਣ ਲਈ ਧੰਨਵਾਦ ਜਿਹੜੇ ਵੀਰ ਆਪਣੇ ਜੁੜੇ ਹੋਏ ਨੇ ਲਾਈਵ ਦੇ ਨਾਲ। ਬਾਕੀ ਤੁਸੀਂ ਦੇਖ ਸਕਦੇ ਹੋ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਵੱਡੇ ਪੱਧਰ 'ਤੇ। ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ 'ਤੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਪੰਜਾਬ 'ਚ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਮੈਂਟਾਂ ਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਮੀਂਹ ਦੇਖਣ ਨੂੰ ਮਿਲ ਰਿਹਾ ਹੈ ਕਾਫੀ ਜ਼ਿਆਦਾ। ਬਾਕੀ ਅਸੀਂ ਕਣਕ ਕਣਕ ਕੱਲ੍ਹ ਹੀ ਵਢਾਈ ਹੈ। ਜਿਹੜੇ ਵੀਰਾਂ ਦੀ ਹਾਲੇ ਵੀ ਕਣਕ ਨਹੀਂ ਵੱਢ ਹੋਈ, ਉਹਨਾਂ ਨੂੰ ਥੋੜ੍ਹਾ ਜਿਹਾ ਹੋ ਵੀ ਸਕਦਾ, ਕਿਉਂਕਿ ਕਾਫੀ ਇਲਾਕੇ 'ਚ ਮੀਂਹ ਜ਼ਿਆਦਾ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਬੱਦਲਵਾਈ ਸੰਘਣੀ ਹੈ ਅਤੇ ਬੱਦਲਵਾਈ ਸਾਰੇ ਪੰਜਾਬ 'ਚ ਛਾਈ ਹੋਈ ਹੈ। ਕਿਸੇ ਵੀ ਇਲਾਕੇ 'ਚ ਭਾਰੀ ਮੀਂਹ ਦੇ ਸਪੈਲ ਲੱਗ ਸਕਦੇ ਹਨ ਕਿਸੇ ਵੀ ਟਾਈਮ, ਕਿਉਂਕਿ ਬੱਦਲਵਾਈ ਟਰੈਵਲ ਕਰ ਰਹੀ ਹੈ। ਬਾਕੀ ਇਹ ਬੱਦਲਵਾਈ ਇੱਕ ਦੋ ਵਜੇ ਦੇ ਕਰੀਬ ਆਪਣੇ ਪੰਜਾਬ 'ਚ ਕ੍ਰੋਸ ਕਰੂਗੀ। ਬਾਕੀ ਦੇਖ ਸਕਦੇ ਹੋ ਮੀਂਹ ਕਾਫੀ ਵੱਧਦਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ ਪੰਜਾਬ 'ਚ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ। ਸਾਡੇ ਇਲਾਕੇ 'ਚ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਵੀ ਆਪਦਾ ਜ਼ਿਲ੍ਹੇ ਦਾ ਹਾਲ ਦੱਸੋ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ ਅਤੇ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ, ਕੀ ਮਾਹੌਲ ਚੱਲ ਰਿਹਾ ਤੁਹਾਡੇ ਇਲਾਕੇ ਵਿੱਚ। ਬਾਕੀ ਜਿਹੜੇ ਵੀਰ ਆਪਣੇ ਆਏ ਆ ਲਾਈਵ 'ਤੇ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਵੀਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਵੀਰ ਆਪਣੇ ਲਾਈਵ 'ਤੇ ਜੁੜੇ ਹਨ ਨਵੇਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਕਪੂਰਥਲਾ ਜ਼ਿਲ੍ਹਾ ਦੀ ਵੀ ਲਾਈਵ ਹੈ, ਆਪਾਂ ਕਪੂਰਥਲਾ ਲਾਈਵ ਕਰ ਰਹੇ ਹਾਂ ਪਿੰਡ ਨੱਥੂਚਾਲ ਤੋਂ। ਤੁਸੀਂ ਦੇਖ ਸਕਦੇ ਹੋ ਕਾਫੀ ਬੱਦਲਵਾਈ ਬਣੀ ਹੋਈ ਹੈ ਅਤੇ ਮੀਂਹ ਵੀ ਕਾਫੀ ਦੇਖਣ ਨੂੰ ਮਿਲ ਰਿਹਾ। ਤੁਸੀਂ ਆਪਦੇ ਜ਼ਿਲ੍ਹੇ ਦਾ ਵੀ ਹਾਲ ਦੱਸੋ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਅਤੇ ਵੀ ਆਪਣੀ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਵੀਰੋ। ਬਾਕੀ ਦੇਖ ਸਕਦੇ ਹੋ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ। ਸਾਡੇ ਇਲਾਕੇ ਵਿੱਚ ਤਾਂ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੱਸੋ ਆਪਣੇ ਜ਼ਿਲ੍ਹੇ ਦਾ ਹਾਲ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ, ਦੇਖ ਸਕਦੇ ਹੋ ਵੱਡੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਰਿਹਾ। ਮੀਂਹ ਦੀਆਂ ਗਤੀਵਿਧੀਆਂ, ਬਾਕੀ ਹਵਾ ਵੀ ਕਾਫੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਬਾਕੀ ਆਪ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਦੇਖ ਸਕਦੇ ਹੋ ਮੀਂਹ ਹੋਰ ਵੀ ਕਾਫੀ ਤੇਜ਼ ਹੋ ਰਿਹਾ। ਆਪਾਂ ਸਾਰਾ ਲਾਈਵ ਹੀ ਚਲਾਵਾਂਗੇ। ਤੁਸੀਂ ਵੀ ਦੱਸੋ ਆਪਦੇ ਜ਼ਿਲ੍ਹੇ ਦਾ ਹਾਲ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੇ ਇਲਾਕੇ 'ਚ ਤਾਂ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਦਰਮਿਆਨੇ ਪੱਧਰ ਤਾਈਂ। ਦੇਖ ਸਕਦੇ ਹੋ। ਤੁਸੀਂ ਵੀ ਆਪਦੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਕਿੱਦਾਂ ਦਾ ਮੌਸਮ ਬਣਿਆ ਹੋਇਆ ਹੈ ਤੇ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ, ਕਿ ਮੌਸਮ ਸਾਫ਼ ਹੈ। ਬਾਕੀ ਬੱਦਲਵਾਈ ਤਾਂ ਵੈਸੇ ਬੱਦਲਵਾਈ ਸਾਰੇ ਪੰਜਾਬ 'ਚ ਬਣੀ ਹੋਈ ਹੈ। ਬਾਕੀ ਕਈਆਂ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਕਿਸਾਨ ਦਾ ਨੁਕਸਾਨ ਵੀ ਹੋ ਸਕਦਾ ਹੈ। ਬਾਕੀ ਜਿਹਨਾਂ ਵੀਰਾਂ ਨੇ ਹਾਲੇ ਤਾਈਂ ਕਣਕ ਨਹੀਂ ਵੱਢੀ ਤੇ ਤੂੜੀ ਵੀ ਨਹੀਂ ਬਣਾਈ, ਉਹਨਾਂ ਵੀਰਾਂ ਦਾ ਨੁਕਸਾਨ ਹੋ ਸਕਦਾ ਹੈ। ਬਾਕੀ ਤੁਸੀਂ ਦੇਖੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ ਸਾਡੇ ਇਲਾਕੇ ਵਿੱਚ ਤਾਂ। ਤੁਸੀਂ ਦੱਸੋ ਆਪਣੇ ਇਲਾਕੇ ਦਾ ਜ਼ਰੂਰ ਹਾਲ ਕਿ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦਾ ਸਪੈਲ ਸਾਡੇ ਲੱਗ ਚੁੱਕਾ ਹੈ ਤੇ ਮੀਂਹ ਸਪੈਲ ਵਾਈਜ਼ ਹੀ ਲੱਗ ਰਿਹਾ ਹੈ। ਦਸ ਪੰਦਰਾਂ ਮਿੰਟ ਦਾ ਸਪੈਲ ਲੱਗਦਾ ਹੈ ਛਰਾਟੇਦਾਰ ਤੇ ਫਿਰ ਮੌਸਮ ਥੋੜ੍ਹੇ ਟਾਈਮ ਲਈ ਫਿਰ ਥੋੜ੍ਹੇ ਮੀਂਹ ਹਟ ਜਾਂਦਾ। ਸਾਡੇ ਇਲਾਕੇ 'ਚ ਦੋ ਤਿੰਨ ਵਾਰੀ ਇੱਦਾਂ ਹੀ ਹੋਇਆ। ਸਾਡੇ ਤਾਂ ਦਸਾਂ ਵੀਹਾਂ ਮਿੰਟ ਦਾ ਇੱਕ ਸਪੈਲ ਲੱਗਦਾ ਹੈ, ਫਿਰ ਥੋੜ੍ਹਾ ਟਾਈਮ ਲਈ ਮੀਂਹ ਸ਼ਾਂਤ ਹੋ ਜਾਂਦਾ ਹੈ ਅਤੇ ਦਸਾਂ ਕੁ ਵੀਹ ਮਿੰਟ ਬਾਅਦ ਫਿਰ ਸਪੈਲ ਲੱਗ ਜਾਂਦਾ ਹੈ। ਬਾਕੀ ਤੁਸੀਂ ਦੱਸੋ ਆਪਦੇ ਜ਼ਿਲ੍ਹੇ ਦਾ ਹਾਲ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਬੱਦਲਵਾਈ ਤਾਂ ਪੂਰੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਬੱਦਲਵਾਈ ਪੂਰੀ ਬਣੀ ਹੋਈ ਹੈ ਪ੍ਰੋਪਰ ਐਨ ਸੰਘਣੀ ਅਤੇ ਬੱਦਲਵਾਈ ਪੂਰੀ ਜੁੜੀ ਹੋਈ ਹੈ। ਦੇਖ ਸਕਦੇ ਹੋ ਹਾਲੇ ਆਪਣੇ ਬੱਦਲਵਾਈ ਕਮ ਸੇ ਕਮ ਗਿਆਰਾਂ ਬਾਰਾਂ ਵਜੇ ਦੇ ਕਰੀਬ ਜਾ ਕੇ ਹਟੂਗੀ, ਆਪਣੇ ਬਾਰਾਂ ਦੋ ਵਜੇ ਦੇ ਬਾਰਾਂ ਇੱਕ ਵਜੇ ਦੇ ਕਰੀਬ ਬੱਦਲਵਾਈ ਗਾਂਹ ਕ੍ਰੋਸ ਕਰੂਗੀ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਗਿਆ ਸਾਡੇ ਇਲਾਕੇ 'ਚ ਦਰਮਿਆਨੇ ਪੱਧਰ ਤਾਈਂ। ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ ਆਪਣੇ। ਤੁਸੀਂ ਇਹਦੇ ਜ਼ਿਲ੍ਹੇ ਦਾ ਵੀ ਹਾਲ ਜ਼ਰੂਰ ਦੱਸਿਓ, ਤੁਹਾਡੇ ਜ਼ਿਲ੍ਹੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ ਸਾਡੇ ਇਲਾਕੇ 'ਚ ਤਾਂ। ਤੁਸੀਂ ਵੀ ਇਹਦਾ ਜ਼ਿਲ੍ਹੇ ਦਾ ਮੌਸਮ ਜ਼ਰੂਰ ਦੱਸੋ ਸਾਡੇ ਕਮੈਂਟਾਂ ਦੇ ਵਿੱਚ, ਕਿ ਵੀਡੀਓ ਲਾਈਵ ਨੂੰ ਆਪਣੇ ਲਾਈਕ ਵੀ ਜ਼ਰੂਰ ਕਰੋ। ਬਾਕੀ ਤੁਸੀਂ ਹਨੇਰੀ ਵੀ ਕਾਫੀ ਵੱਡੇ ਪੱਧਰ ਚੱਲ ਰਹੀ ਹੈ, ਨਾਲ ਨਾਲ ਹਨੇਰੀ ਵੀ ਠੀਕ ਠਾਕ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੀਂਹ ਵੀ ਦੇਖਣ ਨੂੰ ਮਿਲ ਰਿਹਾ ਨਾਲ ਨਾਲ। ਤੁਸੀਂ ਵੀ ਆਪਦੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਬਾਕੀ ਆਪਣੇ ਮੀਂਹ ਦੇਖਣ ਨੂੰ ਮਿਲ ਰਿਹਾ ਠੀਕ ਠਾਕ। ਤੁਸੀਂ ਦੇਖੋ ਆਪਦੇ ਜ਼ਿਲ੍ਹੇ ਦਾ ਹਾਲ ਵੀ ਜ਼ਰੂਰ ਸਾਡੇ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ।
ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ ਆਪਣਾ ਦਰਮਿਆਨੇ ਪੱਧਰ ਦਾ। ਤੁਸੀਂ ਆਪਣੇ ਜ਼ਿਲ੍ਹੇ ਦਾ ਵੀ ਹਾਲ ਜ਼ਰੂਰ ਦੱਸੋ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ। ਤੂੜੀ ਵਾਲੇ ਵੀਰਾਂ ਲਈ ਵੀ ਕਾਫੀ ਮੁਸੀਬਤ ਵਾਲੀ ਗੱਲ ਹੈ, ਕਿਉਂਕਿ ਇੱਕ ਦੋ ਦਿਨ ਲਈ ਕੰਮ ਬੰਦ ਹੋ ਜਾਊਗਾ, ਕਿਉਂਕਿ ਕਾਫੀ ਇਲਾਕਿਆਂ 'ਚ ਆਪਣੇ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸਿਸਟਮ ਥੋੜ੍ਹਾ ਤਕੜਾ ਹੈ, ਜਿਸ ਦਰਮਿਆਨ ਆਪਣੇ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਅਤੇ ਗੜੇਮਾਰੀ ਦਾ ਇਨਕਾਰ ਵੀ ਨਹੀਂ ਕਰ ਸਕਦੇ। ਤੁਸੀਂ ਦੇਖ ਸਕਦੇ ਹੋ ਬੱਦਲਵਾਈ ਕਾਫੀ ਪੱਧਰ 'ਤੇ ਬਣੀ ਹੋਈ ਹੈ ਪੰਜਾਬ ਵਿੱਚ। ਜਗਦੀਪ ਸਿੰਘ ਵੀਰ ਜੀ, ਲਾਈਵ 'ਤੇ ਆਉਣ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਪਣੇ ਮਹਿਤਪੁਰ ਵਾਲਾ ਇਲਾਕੇ ਵਿੱਚ ਮੀਂਹ ਪੈ ਰਿਹਾ ਹੈ। ਹਾਂਜੀ ਵੀਰ, ਜ਼ਿਆਦਾਤਰ ਆਪਣੇ ਪੰਜਾਬ ਦੇ ਸਾਰੇ ਇਲਾਕੇ 'ਚ ਬੱਦਲਵਾਈ ਤਾਂ ਬਣੀ ਹੋਈ ਹੈ, ਬਸ ਕਈ ਇਲਾਕੇ 'ਚ ਥੋੜ੍ਹਾ ਮੀਂਹ ਪੈ ਰਿਹਾ, ਕਈ ਇਲਾਕੇ 'ਚ ਜ਼ਿਆਦਾ ਮੀਂਹ ਪੈ ਰਿਹਾ ਹੈ। ਜ਼ਿਆਦਾਤਰ ਭਾਗਾਂ 'ਚ ਬੱਦਲਵਾਈ ਤਾਂ ਬਣੀ ਹੋਈ ਹੈ। ਬਾਕੀ ਦੇਖ ਸਕਦੇ ਹੋ ਬੱਦਲਵਾਈ ਕਾਫੀ ਸੰਘਣੀ ਬਣੀ ਹੋਈ ਹੈ। ਸਾਡਾ ਇਲਾਕਾ ਕਪੂਰਥਲਾ ਹੈ, ਆਪਣਾ ਕਪੂਰਥਲੇ ਇਲਾਕੇ ਦੀਆਂ ਤੋਂ ਲਾਈਵ ਕਰ ਰਹੇ ਹਾਂ ਆਪਾਂ। ਤੁਸੀਂ ਦੇਖ ਸਕਦੇ ਹੋ ਕਾਫੀ ਸੰਘਣੀ ਬੱਦਲਵਾਈ ਬਣੀ ਹੋਈ ਹੈ ਅਤੇ ਦਰਮਿਆਨੇ ਪੱਧਰ 'ਤੇ ਮੀਂਹ ਵੀ ਦੇਖਣ ਨੂੰ ਮਿਲ ਰਿਹਾ ਅਤੇ ਨਾਲ ਹਵਾ ਵੀ ਦੇਖਣ ਨੂੰ ਮਿਲ ਰਹੀ ਹੈ ਠੀਕ ਠਾਕ। ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ ਆਪਣੇ। ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ, ਤੁਹਾਡੇ ਇਲਾਕੇ 'ਚੋਂ ਕਿੱਦਾਂ ਦਾ ਮੀਂਹ ਦੇਖਣ ਨੂੰ ਮਿਲਿਆ, ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ ਸਾਡੇ ਇਲਾਕੇ ਵਿੱਚ ਤਾਂ। ਤੁਸੀਂ ਵੀ ਦੱਸੋ ਆਪਣੇ ਇਲਾਕੇ ਦਾ ਹਾਲ ਲਾਈਵ ਦੇ ਵਿੱਚ, ਕਿੱਦਾਂ ਦਾ ਮੌਸਮ ਦੇਖਣ ਨੂੰ ਮਿਲਿਆ ਤੁਹਾਡੇ ਇਲਾਕੇ ਵਿੱਚ। ਤੁਸੀਂ ਦੇਖ ਸਕਦੇ ਹੋ। ਬਾਕੀ ਦੱਸੋ ਆਪਣੇ ਕਮੈਂਟਾਂ ਦੇ ਵਿੱਚ ਹਾਲ ਆਪਦੇ ਇਲਾਕੇ ਦਾ। ਸਾਡੇ ਇਲਾਕੇ 'ਚ ਤਾਂ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ, ਅਤੇ ਹਵਾ ਵੀ ਕਾਫੀ ਠੀਕ ਠਾਕ ਚੱਲ ਰਹੀ ਹੈ ਦਰਮਿਆਨੇ ਪੱਧਰ 'ਤੇ, ਪਰ ਭਾਰੀ ਹਵਾ ਬਾਈ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ, ਜ਼ਿਆਦਾ ਹਵਾ ਨਹੀਂ ਦੇਖਣ ਨੂੰ ਮਿਲੀ, ਹਵਾ ਹਿਸਾਬ ਨਾਲ ਹੀ ਦੇਖਣ ਨੂੰ ਮਿਲ ਰਹੀ ਹੈ, ਕੰਟਰੋਲ ਵਿੱਚ ਹੀ, ਥੋੜ੍ਹੀ ਬਹੁਤੀ ਹੀ, ਜ਼ਿਆਦਾ ਨਹੀਂ ਹੈ।
ਬਾਕੀ ਤੁਸੀਂ ਵੀ ਦੱਸੋ ਆਪਣੇ ਜ਼ਿਲ੍ਹੇ ਦਾ ਹਾਲ, ਤੁਹਾਡੇ ਇਲਾਕੇ ਵਿੱਚ ਕਿੱਦਾਂ ਦਾ ਬਣਿਆ ਹੋਇਆ ਮੌਸਮ। ਬਾਕੀ ਬੱਦਲਵਾਈ ਪੂਰੀ ਸੰਘਣੀ ਬਣੀ ਹੋਈ ਹੈ ਤੇ ਫਿਰ ਤੋਂ ਤੁਸੀਂ ਦੇਖ ਸਕਦੇ ਹੋ, ਫਿਰ ਤੋਂ ਕਾਫੀ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਠੀਕ ਠਾਕ ਮੀਂਹ ਪੈ ਰਿਹਾ ਫਿਰ ਤੋਂ ਦੁਬਾਰਾ ਤੋਂ। ਬਾਕੀ ਆਪਣੇ ਜ਼ਿਲ੍ਹੇ ਦਾ ਹਾਲ ਵੀ ਤੁਸੀਂ ਵੀ ਦੱਸੋ ਕਮੈਂਟਾਂ ਵਿੱਚ ਕਿ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ ਹੈ, ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਇਲਾਕੇ 'ਚ ਤਾਂ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਆ ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਨਾਂ ਜ਼ਰੂਰ ਦੱਸੋ, ਤੁਹਾਡੇ ਇਲਾਕੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ, ਤੁਸੀਂ ਜ਼ਰੂਰ ਦੱਸਿਓ। ਬਾਕੀ ਤੁਸੀਂ ਦੱਸੋ, ਗਰਜ ਚਮਕ ਤਾਂ ਨਹੀਂ ਹੋ ਰਹੀ, ਆਪਣੇ ਕੇਵਲ ਬੱਦਲਵਾਈ ਦੇ ਨਾਲ ਦਰਮਿਆਨੇ ਪੱਧਰ 'ਤੇ ਮੀਂਹ ਹੀ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ। ਤੁਸੀਂ ਇਹ ਜ਼ਿਲ੍ਹੇ ਦਾ ਵੀ ਹਾਲ ਜ਼ਰੂਰ ਦੱਸਿਓ, ਤੁਹਾਡੇ ਇਲਾਕੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ, ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਬੱਦਲਵਾਈ ਪੂਰੀ ਸੰਘਣੀ ਬਣੀ ਹੋਈ ਹੈ, ਜੋ ਕਿ ਆਪਣੇ ਇੱਕ ਦੋ ਵਜੇ ਦੇ ਕਰੀਬ ਬਣੀ ਰਹੂਗੀ। ਇੱਕ ਦੋ ਵਜੇ ਤੋਂ ਬਾਅਦ ਆਪਣੇ ਮੌਸਮ 'ਚ ਥੋੜ੍ਹਾ ਸੁਧਾਰ ਆਊਗਾ, ਪਰ ਆਪਣੇ ਸ਼ਾਮਾਂ ਨੂੰ ਫੇਰ ਆਪਾਂ ਨੂੰ ਇੱਕ ਸਪੈਲ ਲੱਗ ਸਕਦਾ ਹੈ। ਦੁਬਾਰਾ ਤੋਂ ਥੋੜ੍ਹੀ ਬਹੁਤੀ ਬੱਦਲਵਾਈ ਫੇਰ ਐਂਟਰ ਹੋਊਗੀ ਆਪਣੇ ਸ਼ਾਮਾਂ ਨੂੰ, ਜਿਹੜੀ ਕਿ ਆਪਾਂ ਵੀਡੀਓ ਆਪਾਂ ਫੇਰ ਬਣਾਵਾਂਗੇ ਆਪਣੇ ਇੱਕ ਦੋ ਵਜੇ। ਸਾਰੇ ਵੀਡੀਓ ਨੂੰ ਜ਼ਰੂਰ ਦੇਖਿਓ। ਆਪਣਾ ਇੱਕ ਦੋ ਵਜੇ ਇੱਕ ਹੋਰ ਵੀਡੀਓ ਆਪਾਂ ਪਾਵਾਂਗੇ, ਜਿਹਦੇ ਦੱਸਾਂਗੇ ਮੌਸਮ ਦਾ ਕੀ ਹਾਲ ਚਾਲ ਹੈ। ਆਪਣਾ ਇੱਕ ਦੋ ਵਜੇ ਇੱਕ ਕੁ ਵਜੇ ਆਪਾਂ ਵੀਡੀਓ ਪਾਵਾਂਗੇ, ਜਿਸ ਵਿੱਚ ਆਪਾਂ ਮੌਸਮ ਦਾ ਹਾਲ ਚਾਲ ਦੱਸਾਂਗੇ ਕਿ ਮੌਸਮ ਹੁਣ ਕਿਸ ਤਰ੍ਹਾਂ ਬਣਿਆ ਹੋਇਆ ਹੈ ਤੇ ਕਿਹੜਾ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਵੀਰ ਆਪਣੇ ਜਿਹੜੇ ਵੀ ਆ ਲਾਈਵ 'ਤੇ ਬਣੇ ਹੋਏ ਹਨ। ਤੁਸੀਂ ਇਸ ਤੋਂ ਬਾਕੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ ਸਾਡੇ ਏਰੀਏ ਵਿੱਚ ਤਾਂ। ਬਾਕੀ ਤੁਸੀਂ ਦੱਸੋ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਹੋਰ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਆਪਣੇ ਇਲਾਕੇ ਦੇ ਬਾਰੇ, ਤੁਸੀਂ ਉਹ ਵੀ ਪੁੱਛ ਸਕਦੇ ਹੋ ਸਾਡੇ ਤੋਂ। ਕਿਸੇ ਵੀਰ ਨੇ ਆਪਦੇ ਇਲਾਕੇ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ। ਬਾਕੀ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲ ਹੀ ਰਿਹਾ ਹੈ। ਬਸ ਕਈਆਂ ਇਲਾਕਿਆਂ 'ਚ ਥੋੜ੍ਹਾ ਸੰਘਣਾ ਮੀਂਹ ਦੇਖਣ ਨੂੰ ਮਿਲ ਰਿਹਾ ਅਤੇ ਕਈ ਇਲਾਕਿਆਂ 'ਚ ਥੋੜ੍ਹਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ। ਫਰਕ ਇੰਨਾ ਹੀ ਆ, ਸੰਘਣਾ ਥੋੜ੍ਹੀ ਗਲਤੀ ਨਾਲ ਕਹਿ ਤਾ। ਕਈ ਇਲਾਕੇ 'ਚ ਥੋੜ੍ਹਾ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ ਅਤੇ ਕਈ ਇਲਾਕੇ 'ਚ ਥੋੜ੍ਹਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਸਾਡੇ ਇਲਾਕੇ 'ਚ ਵੀ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਚੁੱਕਾ ਹੈ, ਹਾਲੇ ਵੀ ਦੇਖਣ ਨੂੰ ਮਿਲ ਰਿਹਾ। ਬਾਕੀ ਹਵਾ ਵੀ ਚੱਲ ਰਹੀ ਹੈ ਠੀਕ ਠਾਕ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਆਪਦੇ ਇਲਾਕਾ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕਿੱਦਾਂ ਦਾ ਬਣਿਆ ਹੋਇਆ ਹੈ। ਬਾਕੀ ਹਵਾ ਦੀ ਗੱਲ ਕਰੀਏ, ਹਵਾ ਆਪਾਂ ਨੂੰ ਠੀਕ ਠਾਕ ਹੀ ਦੇਖਣ ਨੂੰ ਮਿਲ ਰਹੀ ਹੈ, ਹਵਾ ਜ਼ਿਆਦਾ ਨਹੀਂ ਦੇਖਣ ਨੂੰ ਮਿਲ ਰਹੀ। ਬਾਕੀ ਤੁਸੀਂ ਦੇਖ ਸਕਦੇ ਹੋ ਠੀਕ ਠਾਕ ਮੌਸਮ ਬਣਿਆ ਹੋਇਆ ਪੰਜਾਬ ਵਿੱਚ। ਤੁਸੀਂ ਵੀ ਆਪਦਾ ਏਰੀਆ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ ਹੈ। ਠੀਕ ਹੈ, ਆਪਦਾ ਏਰੀਆ ਜ਼ਰੂਰ ਦੱਸਿਓ ਤੁਹਾਡੇ ਇਲਾਕੇ ਵਿੱਚ ਕਿੱਦਾਂ ਦਾ ਮੀਂਹ ਦੇਖਣ ਨੂੰ ਮਿਲ ਰਿਹਾ। ਸਾਡੇ ਇਲਾਕੇ ਵਿੱਚ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲ ਚੁੱਕਾ ਹੈ ਆਪ ਨੂੰ, ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਬੱਦਲਵਾਈ ਵੀ ਕਾਫੀ ਸੰਘਣੀ ਬਣੀ ਹੋਈ ਹੈ। ਤੁਸੀਂ ਬਾਕੀ ਆਪਦੇ ਜ਼ਿਲ੍ਹੇ ਦਾ ਵੀ ਹਾਲ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਕਿੰਨਾ ਕੁ ਕਿੰਨਾ ਕੁ ਮੀਂਹ ਦੇ ਕਿੱਦਾਂ ਕੁ ਸਪੈਲ ਲੱਗ ਚੁੱਕੇ ਹਨ। ਸਾਡੇ ਇਲਾਕੇ 'ਚ ਸਪੈਲ ਕਾਫੀ ਤਗੜਾ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ।
ਠੀਕ ਠਾਕ ਮੀਂਹ ਦਾ ਆਪਾਂ ਨੂੰ ਸਪੈਲ ਦੇਖਣ ਨੂੰ ਮਿਲਿਆ। ਤੁਸੀਂ ਦੱਸੋ, ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਤੁਹਾਡੇ ਇਲਾਕੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਮੀਂਹ ਹੋਰ ਵੀ ਤੇਜ਼ ਹੋ ਚੁੱਕਾ ਹੈ, ਕਾਫੀ ਵੱਡੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਮੀਂਹ ਦਾ ਕਾਫੀ ਤਗੜਾ ਸਪੈਲ ਲੱਗਾ ਹੋਇਆ ਹੈ। ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ। ਤੁਸੀਂ ਦੇਖ ਸਕਦੇ ਹੋ ਮੀਂਹ ਹੁਣ ਕਾਫੀ ਤੇਜ਼ ਹੋ ਚੁੱਕਾ ਹੈ ਤਾਂ ਫਿਰ ਦੁਬਾਰਾ ਤੋਂ। ਆਪਣੇ ਜ਼ਿਲ੍ਹੇ ਦਾ ਹਾਲ ਤੁਸੀਂ ਜ਼ਰੂਰ ਦੱਸਿਓ ਕਮੈਂਟ ਵਿੱਚ, ਤੁਹਾਡੇ ਇਲਾਕੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਮੀਂਹ ਹੁਣ ਕਾਫੀ ਤੇਜ਼ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਵੱਡੇ ਪੱਧਰ 'ਤੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਹਨ। ਤੁਸੀਂ ਦੇਖ ਸਕਦੇ ਹੋ ਆਪਣੇ ਕਾਫੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਵੀਰ ਆਪਣਾ ਲਾਈਵ 'ਤੇ ਆਏ ਹੈ ਨਵੇਂ, ਆਪਣਾ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਆਪਣੇ ਲਾਗੇ ਛਾਗੇ ਦੇ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਓ। ਤੇ ਬਾਕੀ ਆਪਣੇ ਕਮੈਂਟਾਂ ਵਿੱਚ ਜ਼ਿਲ੍ਹੇ ਦਾ ਹਾਲ ਦਾ ਦੱਸੋ, ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਇਹ ਕਪੂਰਥਲਾ ਜ਼ਿਲ੍ਹਾ ਦੀ ਲਾਈਵ ਹੈ, ਆਪਾਂ ਕਪੂਰਥਲਾ ਲਾਈਵ ਕਰ ਰਹੇ ਹਾਂ। ਤੁਸੀਂ ਦੱਸੋ ਦਰਮਿਆਨੇ ਪੱਧਰ 'ਤੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਚੁੱਕਾ ਹੈ ਤੇ ਮੀਂਹ ਦੇਖਣ ਨੂੰ ਮਿਲ ਰਿਹਾ ਹਾਲੇ ਵੀ। ਬੱਦਲ ਵੀ ਪੂਰੀ ਸੰਘਣੀ ਬਣੀ ਹੋਈ ਹੈ ਤੇ ਹਵਾ ਵੀ ਆਪਣੇ ਦਰਮਿਆਨੀ ਰਫ਼ਤਾਰ 'ਤੇ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਆਪਦੇ ਏਰੀਆ ਦਾ ਮੀਂਹ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਆ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਵੀਰਾਂ ਨਾਲ। ਬਾਕੀ ਜਿਹਨਾਂ ਵੀਰਾਂ ਨੇ ਆਪਣੇ ਕਣਕ ਵਢਾ ਲਈ ਸੀ ਉਹਨਾਂ ਲਈ ਤਾਂ ਸਹੀ ਆ, ਜਿਹਨਾਂ ਨੇ ਨਹੀਂ ਵਢਾ ਲਈ ਉਹਨਾਂ ਲਈ ਥੋੜ੍ਹੀ ਦਿੱਕਤ ਹੋ ਸਕਦੀ ਹੈ, ਕਿਉਂਕਿ ਮੀਂਹ ਠੀਕ ਠਾਕ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਮੀਂਹ ਆਪਣੇ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ, ਦੇਖੋ ਤੁਸੀਂ ਠੀਕ ਠਾਕ ਰਫ਼ਤਾਰ 'ਤੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ।
ਜਿਹੜੇ ਵੀਰ ਆਪਣਾ ਲਾਈਵ ਤੇ ਆਏ ਹਨ, ਲਾਈਵ ਨੂੰ ਲਾਈਕ ਵੀ ਕਰ ਦਿਓ ਤੇ ਆਪਦੇ ਜ਼ਿਲ੍ਹੇ ਦਾ ਹਾਲ ਚਾਲ ਦੱਸੋ ਕਿ ਤੁਹਾਡੇ ਏਰੀਏ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ, ਪਿੰਡ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ। ਬਾਕੀ ਸਾਡੇ ਤਾਂ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ ਦਰਮਿਆਨੇ ਪੱਧਰ ਤਾਈਂ ਤੇ ਬੱਦਲਵਾਈ ਪੂਰੀ ਸੰਘਣੀ ਬਣੀ ਹੋਈ ਹੈ। ਇਹ ਦੇਖੋ, ਠੀਕ ਠਾਕ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ, ਬੱਦਲਵਾਈ ਪੂਰੀ ਸੰਘਣੀ ਬਣੀ ਹੋਈ ਹੈ। ਤੁਸੀਂ ਵੀ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਏਰੀਏ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰੀ ਸੰਘਣੀ ਬੱਦਲਵਾਈ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਸੰਘਣੀ ਬੱਦਲਵਾਈ ਬਣੀ ਹੋਈ ਹੈ ਹੈ ਨਾ। ਤੇ ਆਪਾਂ ਨੂੰ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ ਦਰਮਿਆਨੇ ਪੱਧਰ ਤਾਈਂ। ਤੁਸੀਂ ਦੇਖੋ ਗਿੱਲਾ ਬੱਤਾ ਕਰ ਦਿੱਤਾ ਹੈ ਇਸਨੇ। ਤੁਸੀਂ ਵੀ ਆਪਦੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸੋ ਕਮੈਂਟਾਂ ਵਿੱਚ, ਤੁਹਾਡੇ ਜ਼ਿਲ੍ਹੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਦਰਮਿਆਨੇ ਪੱਧਰ ਤੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਚੁੱਕਾ ਹੈ ਸਾਡੇ ਏਰੀਆ ਵਿੱਚ ਤਾਂ। ਤੁਸੀਂ ਵੀ ਆਪਦੇ ਏਰੀਆ ਦਾ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਆ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ। ਚਲੋ ਠੀਕ ਆ ਵੀਰੋ, ਅੱਜ ਦੀ ਲਾਈਵ 'ਚ ਇੰਨਾ ਹੀ। ਬਾਕੀ ਆਪਾਂ ਘੰਟੇ ਤਾਈਂ ਵੀਡੀਓ ਪਾ ਕੇ ਦੱਸ ਦਿੰਦੇ ਆ ਕਿ ਨਾ ਇਲਾਕੇ 'ਚੋਂ ਆਪਾਂ ਨੂੰ ਮੀਂਹ ਦੇ ਆਸਾਰ ਹਾਲੇ ਵੀ ਬਰਕਰਾਰ ਰਹਿਣਗੇ ਆਪਣੇ ਦੋ ਤਿੰਨ ਘੰਟੇ ਤਾਈਂ। ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸ ਦਿੰਦੇ ਆ ਆਪਣੇ ਘੰਟੇ ਕੁ ਤਾਈਂ ਇੱਕ ਵਜੇ ਆਪਾਂ ਵੀਡੀਓ ਪਾਵਾਂਗੇ, ਸਾਰੇ ਵੀਰ ਜ਼ਰੂਰ ਦੇਖਿਓ ਆਪਣੇ। ਆਪਾਂ ਅਗਲੇ ਦੋ ਤਿੰਨ ਘੰਟੇ ਦੀ ਵੀਡੀਓ ਪਾਵਾਂਗੇ, ਸ਼ਾਮਾਂ ਤਾਈਂ ਆਪਾਂ ਨੂੰ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਅੱਜ ਦੀ ਲਾਈਵ 'ਚ ਇੰਨਾ ਹੀ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਦਰਮਿਆਨੇ ਪੱਧਰ ਤੇ ਮੀਂਹ ਦੇਖਣ ਨੂੰ ਮਿਲ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਗਿੱਲਾ ਪੱਤਾ ਕਰ ਦਿੱਤਾ ਹੈ ਇਹਨੇ ਵੱਡੇ ਪੱਧਰ ਤੇ। ਤੇ ਜ਼ਿਲ੍ਹੇ ਦਾ ਵੀ ਹਾਲ ਜਦੋਂ ਤੁਹਾਡੇ ਇਲਾਕੇ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲਿਆ, ਤੁਸੀਂ ਦੇਖ ਸਕਦੇ ਹੋ ਦਰਮਿਆਨੇ ਪੱਧਰ ਤੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਸਾਡੇ ਇਲਾਕੇ ਵਿੱਚ। ਤੁਸੀਂ ਇਹ ਜ਼ਿਲ੍ਹੇ ਦਾ ਵੀ ਹਾਲ ਜ਼ਰੂਰ ਦੱਸਿਓ, ਸਾਡੇ ਜ਼ਿਲ੍ਹੇ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਅੱਜ ਦੀ ਲਾਈਵ 'ਚ ਇੰਨਾ ਹੀ। ਜਿਹੜੇ ਵੀਰ ਆਪਣਾ ਦੇਖੇ, ਧੰਨਵਾਦ ਉਹਨਾਂ ਵੀਰਾਂ ਦਾ ਦੇਖਣ ਨੂੰ ਲਾਈਵ। ਬਾਕੀ ਆਪਣਾ ਇੱਕ ਵਜੇ ਵੀਡੀਓ ਆ ਜਾਊਗੀ, ਆਪਣਾ ਸਾਰੇ ਵੀਰ ਜ਼ਰੂਰ ਦੇਖਿਓ। ਧੰਨਵਾਦ।